Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਜਿਹੜੀ Air Canada ਦੀ ਹੜਤਾਲ ਦਾ ਮਾਮਲਾ ਆ, Air Canada ਨੇ ਫਲਾਈਟਾਂ ਕੈਂਸਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦੂਜਾ, ਕੈਨੇਡਾ ਦੀ ਪੁਲਿਸ ਵੱਲੋਂ ਕਾਨੂੰਨ ਸਖਤ ਕਰਨ ਦੀ ਮੰਗ ਹੋ ਰਹੀ ਹੈ, ਇਹ ਕੀ ਮਾਮਲਾ ਆ? ਤੀਜੀ ਗੱਲਬਾਤ, ਕੈਨੇਡਾ ਨਿਊਜ਼ ਪਬਲਿਸ਼ਰਾਂ ਵੱਲੋਂ ਗੂਗਲ ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਉੱਤੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਚੌਥੀ ਗੱਲਬਾਤ, ਕੈਨੇਡਾ ਦੇ ਬਿਨਾਂ ਪੇਪਰਾਂ ਤੋਂ ਰਹਿੰਦੇ ਜਿਹੜੇ ਕੱਚੇ ਲੋਕ, ਅਨਡਾਕੂਮੈਂਟਡ, ਉਹਨਾਂ ਬਾਰੇ ਇਸ ਵੇਲੇ ਚਰਚਾ ਹੈ। ਤੇ ਆਖਰ ਦੇ ਵਿੱਚ ਕੈਨਾਬਿਸ ਇੰਡਸਟਰੀ ਵੱਲੋਂ ਲੇਬਲਿੰਗ ਦਾ ਤਰੀਕਾ ਬਦਲਣ ਦੀ ਮੰਗ ਕੀਤੀ ਗਈ ਹੈ। ਇਹ ਮਾਮਲਾ ਵੀ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲਾਂ Air Canada ਬਾਰੇ ਗੱਲਬਾਤ। ਕੱਲ ਆਪਾਂ ਗੱਲ ਕੀਤੀ ਸੀ Air Canada ਬਾਰੇ ਕਿ Air Canada ਦੇ ਜਿਹੜੇ ਨੜਿੰਨਵੇਂ ਪਰਸੈਂਟ ਇਹਨਾਂ ਦੇ ਵਰਕਰ ਨੇ, ਕਾਮੇ ਨੇ, ਜਿਹੜੇ ਫਲਾਈਟ ਅਟੈਂਡੈਂਟ ਨੇ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਹੜਤਾਲ ਕਰਾਂਗੇ ਕਿਉਂਕਿ ਸਾਡੀਆਂ ਤਨਖਾਹਾਂ ਨਹੀਂ ਵਧਦੀਆਂ, ਹਾਲਤ ਮਾੜੀ ਹੈ, ਪੈਸੇ ਲਾ ਪਾ ਕੇ ਮਹੀਨੇ ਦੇ ਬਹੁਤੇ ਨਹੀਂ ਬਣਦੇ ਤੇ ਉਹ ਵੀ ਉਦੋਂ ਹੀ ਬਣਦੇ ਆ ਜਦੋਂ ਜਹਾਜ਼ ਉੱਡਦਾ ਹੋਵੇ, ਬਾਕੀ ਜਦੋਂ ਥੱਲੇ ਉਹ ਕੰਮ ਕਾਰ ਕਰਦੇ ਉਹਨਾਂ ਦੇ ਘੰਟੇ ਨਹੀਂ ਗਿਣੇ ਜਾਂਦੇ। ਤੇ ਉਹ ਉਹਨਾਂ ਨੇ ਇੱਕ ਘੰਟਾ ਬਾਹਰ ਆ ਕੇ ਹੱਥਾਂ ਦੇ ਵਿੱਚ ਸਾਈਨ ਫੜ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨ ਕੀਤਾ ਸੀ। ਹੁਣ ਉਹਨਾਂ ਨੇ ਅਨਾਉਂਸ ਕਰਤਾ ਬਹੱਤਰ ਘੰਟੇ ਦਾ, ਕਿਉਂਕਿ ਨੋਟਿਸ ਦੇਣਾ ਪੈਂਦਾ ਪਹਿਲਾਂ ਵੀ ਜੇ ਹੜਤਾਲ ਤੇ ਜਾਣਾ ਹੋਵੇ। ਸੋ ਹੁਣ ਉਹ ਹੜਤਾਲ ਤੇ ਜਾਣਗੇ। ਜਦੋਂ Air Canada ਦੇ ਫਲਾਈਟ ਅਟੈਂਡੈਂਟ ਹੜਤਾਲ ਤੇ ਜਾਣਗੇ ਤੇ ਇਹਦਾ ਮਤਲਬ ਇਹ ਆ ਕਿ ਫਲਾਈਟਾਂ ਕੈਂਸਲ ਹੋਣਗੀਆਂ। ਪਰ Air Canada ਨੇ ਉਹ ਤੋਂ ਪਹਿਲਾਂ ਹੀ ਕੱਲ ਤੋਂ ਇਹਨਾਂ ਨੇ ਆਪਣੀਆਂ ਜਿਹੜੀਆਂ ਮੇਨ ਲਾਈਨ ਹੈਗੀਆਂ Air Canada ਰੋਜ਼ ਫਲਾਈਟਸ ਹੈਗੀਆਂ, ਉਹਨੂੰ ਵੀਕਐਂਡ ਤੱਕ ਬੰਦ ਕਰਨ ਦਾ ਫੈਸਲਾ ਕਰ ਦਿੱਤਾ। ਰੀਜ਼ਨ ਬੜਾ ਸਾਫ਼ ਆ, ਦਸ ਹਜ਼ਾਰ ਫਲਾਈਟ ਅਟੈਂਡੈਂਟ ਆ ਜਿਹੜੇ ਸਟ੍ਰਾਈਕ ਦੇ ਉੱਤੇ ਜਾ ਸਕਦੇ ਆ ਆ ਸ਼ਨੀਵਾਰ ਤੋਂ। ਕੰਟਰੈਕਟ ਟਾਕ ਜਿਹੜੀਆਂ ਗੱਲਬਾਤ ਸੀ ਇਹਨਾਂ ਦੇ ਵਿੱਚ ਆਪਸ ਦੇ ਵਿੱਚ, ਉਹ ਸਿਰੇ ਨਹੀਂ ਚੜੀਆਂ, ਫੇਲ ਹੋ ਗਈਆਂ ਏਅਰਲਾਈਨ ਦੇ ਨਾਲ। ਹੁਣ ਇੱਕੋ ਇੱਕ ਰਸਤਾ ਹੈ ਕਿ ਉਹ ਸਟ੍ਰਾਈਕ ਤੇ ਜਾਣਗੇ। ਉਹ ਸਟ੍ਰਾਈਕ ਤੇ ਜਾਣਗੇ ਤੋਂ ਪਹਿਲਾਂ ਉਹਨਾਂ ਨੇ ਚਲੇ ਜਾਣਾ। ਇੱਕਦਮ Air Canada ਕੁਝ ਨਹੀਂ ਕਰ ਸਕਦੀ। ਉਹਨਾਂ ਨੇ ਕੱਲ ਵੀਰਵਾਰ ਤੋਂ ਜਿਹੜੀਆਂ ਫਲਾਈਟਾਂ ਕੈਂਸਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਫਲਾਈਟਸ ਜਿਹੜੀਆਂ ਚੱਲ ਰਹੀਆਂ, Air Canada ਐਕਸਪ੍ਰੈਸ ਫਲਾਈਟਸ ਜਿਹੜੀਆਂ ਜੈਜ਼ ਤੇ ਪੈਲ ਏਅਰਲਾਈਨਸ ਰਨ ਕਰਦੀਆਂ, ਉਹ ਚੱਲਦੀਆਂ ਰਹਿਣਗੀਆਂ ਨਾਰਮਲ ਵਾਂਗੂ ਜਿੱਦਾਂ ਚੱਲਦੀਆਂ। ਹੁਣ ਦੂਜਾ ਇਹ ਆ ਵੀ ਜਿਨ੍ਹਾਂ ਨੇ ਫਲਾਈਟ ਤੇ ਜਾਣਾ ਸੀ ਉਹਨਾਂ ਦਾ ਕੀ ਬਣੂਗਾ? ਉਹਨਾਂ ਦੀਆਂ ਫਲਾਈਟਾਂ ਕੈਂਸਲ ਹੋਣਗੀਆਂ ਤੇ ਉਹਨਾਂ ਨੂੰ ਫਿਰ ਰਿਫੰਡ ਮਿਲੂਗਾ ਔਰ ਉਹਨਾਂ ਨੂੰ ਪਹਿਲਾਂ ਇਨਫੋਰਮ ਕੀਤਾ ਜਾਊਗਾ ਈਮੇਲ ਤੇ। ਸੋ ਜੇ ਤੁਸੀਂ ਤੁਹਾਡੀ ਕੋਈ Air Canada ਦੀ ਇਹਨਾਂ ਦਿਨਾਂ ਦੇ ਵਿੱਚ ਫਲਾਈਟ ਹੈਗੀ ਆ ਤਾਂ ਤੁਸੀਂ ਵੀ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰੋ ਜਾਂ ਆਪਣੇ ਆਪ ਨੂੰ ਅਪਡੇਟ ਰੱਖੋ ਕਿ ਕੀ ਹੋ ਰਿਹਾ, ਤੁਹਾਡੀ ਫਲਾਈਟ ਜਾ ਰਹੀ ਹੈ ਜਾਂ ਨਹੀਂ ਆ ਰਹੀ। Air Canada ਦੂਜੇ ਏਅਰਲਾਈਨਸ ਦੇ ਨਾਲ ਵੀ ਜਿਹੜਾ ਅਲਟਰਨੇਟ ਟਰੈਵਲ ਅਰੇਂਜ ਕਰ ਰਿਹਾ ਆ ਕਿ ਜਿਹੜਾ ਜਿਹੜੇ ਕਸਟਮਰ ਵਿੱਚ ਵਿਚਾਲੇ ਫਸੇ ਆ ਕਿ ਕੋਈ ਅਲਟਰਨੇਟਿਵ ਫਲਾਈਟਸ ਜਿੱਥੇ ਕਿਤੇ ਪੋਸੀਬਲ ਹੈਗਾ ਉਹ ਦੇਣ ਦੀ ਕੋਸ਼ਿਸ਼ ਕਰਨਗੇ। ਦੂਜਾ ਹੈ ਕਿ ਯੂਨੀਅਨ ਨੇ ਬਹੱਤਰ ਘੰਟੇ ਦਾ ਸਟ੍ਰਾਈਕ ਨੋਟਿਸ ਅੱਜ ਬੁੱਧਵਾਰ ਨੂੰ ਦੇ ਦਿੱਤਾ ਤੇ Air Canada ਨੇ ਜਿਹੜਾ ਉਹਦਾ ਰਿਸਪੌਂਡ ਕੀਤਾ ਲੌਕਆਊਟ ਨੋਟਿਸ ਦਾ। ਮਤਲਬ ਇਹ ਆ ਕਿ ਇਹ ਫਲਾਈਟ ਜਿਹੜਾ ਅਟੈਂਡੈਂਟਸ ਨੂੰ ਕੰਮ ਕਰਨ ਤੋਂ ਰੋਕਣਗੇ। ਸੋ ਪੇ ਡਿਸਪਿਊਟ ਆ ਸਿੱਧਾ। ਯੂਨੀਅਨ ਕਹਿੰਦੀ ਆ ਕਿ ਸਾਡਾ ਮੇਨ ਇਸ਼ੂ ਇਹ ਆ ਕਿ ਲੋ ਵੇਜਸ ਆ, ਯਾਨੀ ਕਿ ਪਾਵਰਟੀ ਵੇਜਸ ਆ, ਤੇ ਅਨਪੇਡ ਵਰਕ ਟਾਈਮ ਬਹੁਤ ਜ਼ਿਆਦਾ ਆ, ਤੇ ਜਦੋਂ ਏਅਰਕ੍ਰਾਫਟ ਦੇ ਵਿੱਚ ਨਹੀਂ ਆ ਇਹ ਤੇ ਉਹਦੇ ਉਸ ਵੇਲੇ ਡੈਲਟਾ ਏਅਰਲਾਈਨ ਅਮਰੀਕਾ ਦੀ, ਆਪਾਂ ਕੱਲ ਵੀ ਗੱਲ ਕੀਤੀ ਸੀ, ਉਹ ਜਿਹੜਾ ਫਲਾਈਟ ਅਟੈਂਡੈਂਟ ਆ ਉਹਨੂੰ ਪੈਸੇ ਦਿੰਦੇ ਆ ਜਦੋਂ ਵੀ ਉਹ ਥੱਲੇ ਕੋਈ ਕੰਮ ਕਰਦੇ ਆ ਜਾਂ ਜਹਾਜ਼ 'ਚ ਤਿਆਰੀ ਕਰਦੇ ਆ, ਆਪਣੀ ਮੀਟਿੰਗ ਕਰਦੇ ਆ ਜਾਂ ਉਹਨਾਂ ਨੇ ਜਾਣਾ ਹੁੰਦਾ। ਜਿਹੜੀ ਏਅਰ ਕੈਨੇਡਾ ਆ, ਇਹਦੇ ਵਰਕਰ ਕਹਿੰਦੇ ਵੀ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਆ? ਇਹਨਾਂ ਨੂੰ ਪੈਸੇ ਉਦੋਂ ਹੀ ਮਿਲਦੇ ਜਦੋਂ ਜਹਾਜ਼ ਫਲਾਈਟ ਕਰ ਰਿਹਾ, ਫਲਾਈ ਕਰ ਰਿਹਾ, ਜਿਹੜੇ ਬਾਕੀ ਕੰਮ ਦੇ ਨਹੀਂ ਮਿਲਦੇ। ਸੋ ਨੈਗੋਸ਼ੀਏਸ਼ਨ ਵੀ ਫੇਲ ਹੋਈ ਆ ਬੁਰੀ ਤਰ੍ਹਾਂ। ਸੋ ਹੁਣ ਜਿਹੜੀ ਏਅਰ ਕੈਨੇਡਾ ਨੇ ਆਫਰ ਕੀਤਾ ਸੀ ਕਿ ਸੈਟਲ ਕਰਨ ਦੇ ਡਿਸਪਿਊਟ ਨੂੰ, ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਆਰਬਿਟ੍ਰੇਸ਼ਨ ਦੇ ਥਰੂ ਉੱਥੇ ਗੱਲਬਾਤ ਕਰਕੇ ਹੋਣ ਦੀ ਗੱਲਬਾਤ ਸੀਗੀ, ਪਰ ਯੂਨੀਅਨ ਨੇ ਰਿਫਿਊਜ਼ ਕਰ ਦਿੱਤਾ ਕਿ ਅਸੀਂ ਇਸ ਫੈਸਲੇ ਦੇ ਹੱਕ ਵਿੱਚ ਵੋਟ ਨਹੀਂ ਪਾ ਰਹੇ। ਯੂਨੀਅਨ ਇਹ ਮੰਨਦੀ ਆ ਕਿ ਜਿਹੜਾ ਆਰਬਿਟ੍ਰੇਟਰਸ ਨੇ, ਆਮ ਤੌਰ ਦੇ ਉੱਤੇ ਉਹ ਪਹਿਲੇ ਜਿਹੜੇ ਐਗਰੀਮੈਂਟ ਹੋਏ ਹੁੰਦੇ ਆ, ਸਟੇਟਸ ਕੋ, ਮਤਲਬ ਜੋ ਪਹਿਲਾਂ ਹੋਇਆ ਉਹਨਾਂ ਨੂੰ ਫਾਲੋ ਕਰਦੇ ਆ। ਇਹਦੇ ਨਾਲ ਹੋਊਗਾ ਕੀ ਕਿ ਇਹਨਾਂ ਨੂੰ ਫਾਇਦਾ ਨਹੀਂ ਹੋਣਾ। ਹੁਣ ਇੰਟਰਨੈਸ਼ਨਲ ਫਲਾਈਟਸ ਏਅਰ ਕੈਨੇਡਾ ਦੀਆਂ, ਉਹਨਾਂ ਦੇ ਉੱਤੇ ਵੀ ਅਸਰ ਪਊਗਾ ਬਹੁਤ ਜ਼ਿਆਦਾ। ਜਿਹੜੇ ਇੰਟਰਨੈਸ਼ਨਲ ਰੂਟਸ ਹੈਗੇ ਆ, ਜਿੰਨੇ ਅਮਰੀਕਾ ਨੂੰ, ਯੂਰਪ ਨੂੰ, ਏਸ਼ੀਆ ਨੂੰ ਜਾਂਦੇ ਆ, ਜਿਹੜੇ ਡਾਇਰੈਕਟਲੀ ਏਅਰ ਕੈਨੇਡਾ ਜਿਨ੍ਹਾਂ ਨੂੰ ਆਪਰੇਟ ਕਰਦੀ ਆ, ਉਹ ਇੱਕ ਵਾਰੀ ਇਹਨਾਂ ਦਾ ਸ਼ਟਡਾਊਨ ਆ ਸੈਟਰਡੇ ਨੂੰ ਕੰਪਲੀਟ ਹੋ ਗਿਆ, ਸਮਝ ਲਓ ਸਾਰੀਆਂ ਫਲਾਈਟਾਂ ਕੈਂਸਲ। ਸਿਰਫ ਏਅਰ ਕੈਨੇਡਾ ਐਕਸਪ੍ਰੈਸ ਫਲਾਈਟਸ ਜਿਹੜੀਆਂ ਪਾਰਟਨਰ ਏਅਰਲਾਈਨਸ ਹੈਗੀਆਂ ਜੈਜ਼ ਜਾਂ ਪੈਲ ਏਅਰਲਾਈਨ ਦੇ ਨਾਲ, ਉਹ ਚੱਲਣਗੀਆਂ। ਪਰ ਬਹੁਤੀਆਂ, ਕਿਉਂਕਿ ਇਹ ਜਿਹੜੀਆਂ ਬਹੁਤੀਆਂ ਹੁੰਦੀਆਂ ਸ਼ਾਰਟ ਹਾਲ ਡੋਮੈਸਟਿਕ ਹੁੰਦੀਆਂ ਆ ਜਾਂ ਰੀਜਨਲ ਰੂਟਸ ਹੁੰਦੇ ਆ, ਇਹਨਾਂ ਦਾ ਕੋਈ ਲੰਬੀਆਂ ਓਵਰਸੀਜ਼ ਫਲਾਈਟਸ ਨਹੀਂ ਹੁੰਦੀਆਂ। ਸੋ ਇੰਪੈਕਟ ਜਿਹੜਾ ਦੋਵਾਂ ਦੇ ਉੱਤੇ, ਡੋਮੈਸਟਿਕ ਦੇ ਉੱਤੇ ਵੀ ਪਊਗਾ, ਇੰਟਰਨੈਸ਼ਨਲ ਦੇ ਉੱਤੇ ਵੀ ਪਊਗਾ। ਜਿਹੜੇ ਲੌਂਗ ਹਾਲ ਰੂਟ ਨੇ, ਜਿਵੇਂ ਆਪਣੇ ਟੋਰਾਂਟੋ ਤੋਂ ਲੰਡਨ ਜਾਂਦੀ ਹੈ, ਮੌਂਟਰੀਅਲ ਤੋਂ ਪੈਰਿਸ ਜਾਂਦੀ ਹੈ, ਵੈਨਕੂਵਰ ਤੋਂ ਟੋਕੀਓ ਜਾਂਦੀ ਹੈ, ਇਹਨਾਂ ਸਾਰੀਆਂ ਦੇ ਉੱਤੇ ਜਿਹੜਾ ਅਸਰ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਅਗਲੀ ਗੱਲ ਦੋਸਤੋ, ਪੁਲਿਸ ਦੇ ਜਿਹੜੇ ਕਾਨੂੰਨ ਨੇ ਇਸ ਵੇਲੇ ਆਊਟਡੇਟਡ ਨੇ। ਕੈਨੇਡਾ ਦੇ ਪੁਲਿਸ ਚੀਫਸ ਜਿਹੜੇ ਆ ਇਕੱਠੇ ਹੋ ਕੇ, ਕੈਨੇਡਾ ਦੀ ਪੁਲਿਸ ਦੇ ਮੁਖੀ ਜਿਹੜੇ ਆ ਉਹ ਇਕੱਠੇ ਹੋਏ ਆ ਤੇ ਇਕੱਠੇ ਹੋ ਕੇ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਕੈਨੇਡਾ ਦੇ ਵਿੱਚ ਕ੍ਰਾਈਮ ਦੇ ਨਾਲ ਲੜਨ ਦੇ ਲਈ ਕਾਨੂੰਨ ਬਣੇ ਆ, ਕਿਸੇ ਹੋਰ ਯੁੱਗ ਦੇ ਬਣੇ ਆ, ਇਹ ਕਾਨੂੰਨ ਅੱਜ ਦੇ ਸਮੇਂ ਨੂੰ ਸੂਟ ਨਹੀਂ ਕਰਦੇ ਤੇ ਅੱਜ ਦੀ ਜਿਹੜੀ ਕ੍ਰਾਸ ਬਾਰਡਰ ਤੇ ਡਿਜੀਟਲ ਕ੍ਰਾਈਮ ਆ, ਮਤਲਬ ਹੁਣ ਪਹਿਲਾਂ ਕਾਨੂੰਨ ਕੀ ਬਣਨਾ ਜਾਂ ਡਿਜੀਟਲ ਰੌਲਾ ਹੀ ਨਹੀਂ ਸੀ ਇਹ ਕੋਈ ਇਸ ਤਰ੍ਹਾਂ ਦਾ, ਤੇ ਕ੍ਰਾਸ ਬਾਰਡਰ ਕੇ ਇੱਕ ਦੇਸ਼ ਦਾ ਦੂਜੇ ਦੇਸ਼ ਦੇ ਵਿੱਚ ਜਿਹੜਾ ਜੁਰਮ ਦਾ ਵਿੱਚ ਹੈਗਾ ਇਨਵੋਲਵਮੈਂਟ, ਉਹਨਾਂ ਨੂੰ ਹੈਂਡਲ ਕਰਨ ਦੇ ਲਈ ਕੈਨੇਡਾ ਦੇ ਕਾਨੂੰਨ ਪੂਰੇ ਨਹੀਂ ਆ, ਇਹਨਾਂ ਨੂੰ ਠੀਕ ਕਰਨਾ ਚਾਹੀਦਾ। ਪੁਲਿਸ ਚੀਫ ਨੇ ਇਹ ਵੀ ਕਿਹਾ ਕਿ ਅਸੀਂ ਵੀਹ ਸਾਲ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ ਲਗਭਗ ਸਰਕਾਰ ਨੂੰ ਕਿਹਾ ਸੀ ਵੀ ਇਹਦੇ ਬਾਰੇ ਕੁਝ ਕਰ ਲਓ, ਜਿਹੜਾ ਕਿਉਂਕਿ ਜੁਰਮ ਆ ਉਹ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਹੋ ਚੁੱਕਾ। ਤੁਸੀਂ ਦੇਖੋ ਕਿੰਨੀਆਂ ਕੈਨੇਡਾ ਦੇ ਵਿੱਚ ਧਮਕੀਆਂ ਜਾਂ ਫਲਾਣਾ ਆਉਂਦਾ, ਕਿਸੇ ਦੂਜੇ ਦੇਸ਼ ਦੇ ਨਾਲ ਸੰਬੰਧਿਤ ਹੁੰਦੀਆਂ। ਹੁਣ ਜਿਹੜਾ ਮਤਲਬ ਕੋਈ ਇੱਕ ਗਰੁੱਪ, ਜਿਹੜਾ ਕ੍ਰਾਈਮ ਗਰੁੱਪ ਆ, ਉਹ ਇੱਕ ਦੇਸ਼ ਦੇ ਵਿੱਚ ਐਕਟ ਕਰ ਰਿਹਾ, ਕੈਨੇਡਾ 'ਚ ਆ ਤਾਂ ਅਮਰੀਕਾ 'ਚ ਵੀ ਓਨਾ ਹੀ ਆ ਉਹਦੇ ਬੰਦੇ ਹੈਗੇ ਆ, ਇੰਡੀਆ 'ਚ ਵੀ ਓਨਾ ਹੀ ਆ, ਤੇ ਲਾ ਲਓ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਓਨਾ ਹੀ ਆ। ਵੀ ਜੇ ਉਹ ਇੱਕ ਥਾਂ ਤੇ ਧਮਕੀ ਦਿੰਦੇ ਜਾਂ ਇਹਨਾਂ ਦਾ ਜੋ ਵੀ ਆਪਸ ਦੇ ਵਿੱਚ ਮਾਮਲਾ ਆ, ਇਹ ਕਿਤੇ ਨਾ ਕਿਤੇ ਕ੍ਰਾਸ ਬਾਰਡਰ ਸਾਰਾ ਕੁਝ ਇੰਨਾ ਰਲ ਕੱਢ ਹੋ ਚੁੱਕਾ ਆ ਕਿ ਪਹਿਲਾਂ ਇਹ ਹੁੰਦਾ ਸੀ ਕਿ ਬੰਦਾ ਬਚ ਜਾਊਗਾ, ਕੋਈ ਗੱਲਬਾਤ ਹੁੰਦੀ ਆ ਉਹ ਇੱਕ ਦੇਸ਼ ਛੱਡ ਕੇ ਦੂਜੇ 'ਚ ਚਲੇ ਜਾਊਗਾ। ਹੁਣ ਉਹ ਸਾਰਾ ਕੁਝ ਹੀ ਰਲ ਗਿਆ, ਸਾਰੇ ਕੁਝ ਹੀ ਕ੍ਰਾਈਮ ਉਹ ਹੋ ਰਿਹਾ। ਪੁਲਿਸ ਕਹਿੰਦੀ ਵੀ ਹੁਣ ਅਸੀਂ ਪੁਰਾਣੇ ਕਾਨੂੰਨਾਂ ਦੇ ਹਿਸਾਬ ਨਾਲ ਇਸ ਕ੍ਰਾਈਮ ਨਾਲ ਨਹੀਂ ਲੜ ਸਕਦੇ। ਜਿਹੜੀ ਇਸ ਵੇਲੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇੱਕ ਅਨਰੈਸਟ ਆ, ਇੱਕ ਇਨਸਟੇਬਿਲਿਟੀ ਆ, ਉਹਦੇ ਨਾਲ ਕ੍ਰਾਈਮ, ਐਕਸਟ੍ਰੀਮਿਜ਼ਮ ਆ, ਨਸ਼ਾ ਪੱਤਾ ਇੱਧਰ ਉੱਧਰ ਕਰਨਾ, ਤਸਕਰੀ, ਆਨਲਾਈਨ ਐਕਸਪਲੋਇਟੇਸ਼ਨ, ਤੇ ਇਹ ਸਾਰੇ ਕੁਝ ਦਾ ਅਸਰ ਕੈਨੇਡਾ ਦੇ ਉੱਤੇ ਪੈ ਰਿਹਾ। ਤੇ ਕੈਨੇਡਾ ਦੇ ਕੋਲ ਹਜੇ ਓਨੇ ਕਾਨੂੰਨ, ਇੱਕ ਤਾਂ ਹੈਗਾ ਨਾ ਪੁਲਿਸ ਕੰਮ ਨਹੀਂ ਕਰਦੀ ਜਾਂ ਬਾਰਡਰ ਦੇ ਉੱਤੇ ਉਹ ਕਾਨੂੰਨ ਹੀ ਨਹੀਂ ਹੈ ਇੰਨੇ ਕਿ ਜਿਹੜੇ ਸਖਤੀ ਦੇ ਨਾਲ ਨਜਿੱਠ ਸਕਣ। ਔਰ ਇਹ ਜਿਹੜੇ ਲੀਗਲ ਲੂਪ ਹੋਲਸ ਨੇ, ਜਿਹੜੀਆਂ ਕਾਨੂੰਨੀ ਘੁੰਡੀਆਂ ਆ, ਕਾਨੂੰਨੀ ਚੋਰ ਮੋਰੀਆਂ ਆ, ਇਹਦੇ ਵਿੱਚੋਂ ਇਹ ਕ੍ਰਿਮੀਨਲ ਬਚ ਜਾਂਦੇ ਆ, ਕਿਉਂਕਿ ਪੁਰਾਣੇ ਕਾਨੂੰਨ ਪੁਰਾਣਾ ਆ ਤੇ ਜਿਹੜੀਆਂ ਡਰੱਗਸ ਆ, ਵੈਪਨਸ ਆ, ਲੋਕ ਆ, ਮਤਲਬ ਇਹਦਾ ਇਹਦੀ ਵਰਤੋਂ ਕਰਕੇ ਜਾ ਵੀ ਰਹੇ ਆ, ਆਪਣਾ ਮਾੜਾ ਕੰਮ ਵੀ ਕਰ ਰਹੇ ਆ ਤੇ ਇਹ ਸਰਕਾਰ ਕੋਲੋਂ ਜਾਂ ਕਾਨੂੰਨ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਬਚ ਵੀ ਰਹੇ ਆ। ਹੁਣ ਇਹਦਾ ਮਤਲਬ ਇਹ ਆ ਕਿ ਜਿਹੜੀ ਫੈਡਰਲ ਸਰਕਾਰ ਨੇ ਲਾ ਪ੍ਰਪੋਜ਼ ਕੀਤੇ ਆ, ਉਹ ਪੁਲਿਸ ਨੂੰ ਟੂਲ ਦਿੰਦੀ ਆ ਕਿ ਉਹ ਜਿਹੜੇ ਜਿਹੜੇ ਟਰਾਂਸਨੈਸ਼ਨਲ ਕ੍ਰਾਈਮ ਆ ਉਹਦੇ ਨਾਲ ਲੜ ਸਕਣ। ਫੈਂਟਨਲ ਦੀ ਸਮਗਲਿੰਗ ਕਿੱਡਾ ਵੱਡਾ ਮਸਲਾ ਹੈ, ਮਨੀ ਲਾਂਡਰਿੰਗ ਕਿੱਡਾ ਵੱਡਾ ਮਸਲਾ ਹੈ, ਕ੍ਰਿਮੀਨਲ ਨੈਟਵਰਕ ਕਿੰਨੇ ਆ। ਪਰ ਚੀਫ ਕਹਿੰਦੇ ਕਿ ਇਹ ਸਾਰਾ ਕੁਝ ਕਵਰ ਨਹੀਂ ਕਰਦਾ, ਵੀ ਸਾਡੇ ਕੋਲ ਜਿਹੜਾ ਇੱਕ ਇਹ ਨਵਾਂ ਜਿਹੜਾ ਦਿੱਤਾ ਆ ਇਹਨਾਂ ਨੇ ਐਕਟ ਆ, ਉਹਦੇ ਨਾਲ ਵੀ ਪੂਰੀ ਗੱਲਬਾਤ ਨਹੀਂ ਹੁੰਦੀ। ਪੁਲਿਸ ਜਿਹੜੇ ਕੈਨੇਡਾ ਪੋਸਟ ਦਾ ਪੈਕੇਜ ਮੰਨ ਲਓ ਜਿਹੜਾ ਪੰਜ ਸੌ ਗ੍ਰਾਮ ਤੋਂ ਥੱਲੇ ਆ, ਜੇ ਉਹਦੇ ਵਿੱਚ ਕੋਈ ਨਸ਼ਾ ਹੈਗਾ, ਫੈਂਟਨਲ ਹੈਗੀ ਆ, ਤਾਂ ਪੁਲਿਸ ਉਹਦੇ ਸਰਚ ਵਾਰੰਟ ਨਹੀਂ ਲੈ ਸਕਦੀ ਵੀ ਅਸੀਂ ਆਹ ਪੈਕਟ ਜਿਹੜਾ ਅੱਧਾ ਕਿਲੋ ਤੋਂ ਥੱਲੇ ਆ ਤੇ ਇਹਦਾ ਅਸੀਂ ਸਾਨੂੰ ਲੱਗਦਾ ਵੀ ਇਹਦੇ ਚ ਫੈਂਟਨਲ ਆ, ਮਤਲਬ ਫੈਂਟਨਲ ਤੇ ਮਿਲੀਅਨਸ ਡਾਲਰ ਦੀ ਹੋ ਜਾਂਦੀ ਹੈ ਅੱਧਾ ਕਿਲੋ। ਪੁਲਿਸ ਕੋਲ ਅਧਿਕਾਰ ਨਹੀਂ ਹੈ ਕਿ ਉਹਦਾ ਸਰਚ ਉਹਨੂੰ ਵਾਰੰਟ ਕਰ ਸਕਣ। ਹੁਣ ਇੱਥੇ ਚਾਹੁੰਦੀ ਹੈ ਪੁਲਿਸ ਕਿ ਸਾਨੂੰ ਜਿਹੜਾ ਆ ਹੋਰ ਤਾਕਤ ਦਿੱਤੀ ਜਾਵੇ। ਜਿਹੜੇ ਚੀਫ ਸਰ ਨੇ ਇਹ ਵੀ ਕਿਹਾ ਆ ਕਿ ਜਿਹੜੇ ਬੇਲ ਰੂਲ ਆ ਰਿਪੀਟ ਅਫੈਂਡਰਸ ਦੇ ਲਈ, ਮਤਲਬ ਇੱਕ ਬੰਦੇ ਨੇ ਕੰਮ ਕਰਤਾ, ਆਪਾਂ ਹੁਣ ਪਹਿਲੀ ਗੱਲ ਤਾਂ ਉਹਨੂੰ ਚਾਰਜ ਕਰਨੇ ਬਹੁਤ ਔਖਾ ਹੁੰਦਾ। ਹੁਣ ਕ੍ਰਾਈਮ ਦੇ ਵਿੱਚ ਉਹ ਛੁੱਟ ਕੇ ਆ ਜਾਂਦਾ ਬਾਹਰ। ਮੰਨ ਲਓ ਪੁਲਿਸ ਨੇ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਉਹਦੇ ਕੋਲੇ ਨਸ਼ਾ ਸੀ ਜਾਂ ਉਹਦੇ ਲੱਗਦਾ ਸੀ ਵੀ ਨਸ਼ਾ ਵੇਚਦਾ, ਜਾਂ ਪੁਲਿਸ ਨੂੰ ਪਤਾ ਹੈ ਕਿ ਇਹਨੇ ਗਲਤ ਕੰਮ ਕੀਤਾ, ਪੁਲਿਸ ਉਹਨੂੰ ਫੜ ਕੇ ਸਿੱਧੀ ਜੇਲ੍ਹ 'ਚ ਨਹੀਂ ਪਾ ਸਕਦੀ। ਪੁਲਿਸ ਉਹਨੂੰ ਫੜੂਗੀ, ਫੜਨ ਤੋਂ ਬਾਅਦ ਉਹਦੇ ਤੇ ਚਾਰਜ ਲਾਊਗੀ, ਦੋਸ਼ ਆਇਦ ਕਰੂਗੀ ਵੀ ਆਹ ਫਲਾਣਾ ਫਲਾਣਾ ਇਹਦੇ ਕੋਲੇ ਆਹ ਸੀ, ਆਹ ਇਹਦੇ ਕੋਲੇ ਸੀ, ਐਸ ਐਸ ਸੈਕਸ਼ਨ ਦੇ ਥਰੂ ਇਹਨੂੰ ਅਸੀਂ ਆਹ ਚਾਰਜ ਕਰ ਰਹੇ ਹਾਂ। ਫਿਰ ਜੱਜ ਜਾਂ ਅਦਾਲਤ ਜਾਂ ਜਿਹੜੀ ਵੀ ਅਥਾਰਟੀ ਆ, ਉਹ ਕਹੂਗੀ ਵੀ ਹਾਂਜੀ ਠੀਕ ਆ, ਇਹ ਬੰਦੇ ਦੇ ਉੱਤੇ ਜਿਹੜੇ ਤੁਸੀਂ ਚਾਰਜ ਲਾਏ ਠੀਕ ਆ, ਹੁਣ ਇਹਨੂੰ ਫੜ ਲਓ। ਉਹ ਅੱਜ ਬੰਦਾ ਆਉਂਦਾ, ਚਾਰਜ ਕਿਹੜਾ ਦੂਜੇ ਦਿਨ ਹੀ ਲੱਗ ਜਾਣੇ, ਜਦੋਂ ਤੱਕ ਚਾਰਜ ਲੱਗਣੇ ਬੰਦਾ ਬਾਹਰ ਹੁੰਦਾ। ਮੰਨ ਲਓ ਚਾਰਜ ਲੱਗ ਵੀ ਗਏ, ਉਹ ਵੀ ਬਹੁਤ ਟੇਢਾ ਕੰਮ ਆ, ਉਹਨੂੰ ਵੀ ਅਪਰੂਵਲ ਮਿਲਣੀ। ਚਾਰਜ ਲੱਗਣ ਤੋਂ ਬਾਅਦ ਬੰਦੇ ਨੂੰ ਅੰਦਰ ਦੇ ਵੀ ਦਿੱਤਾ, ਜ਼ਮਾਨਤ ਦੇ ਜਿਹੜੇ ਆਪਣੇ ਕਾਨੂੰਨ ਆ ਉਹ ਬਹੁਤ ਨਰਮ ਆ, ਬੰਦਾ ਜ਼ਮਾਨਤ ਕਰਾ ਕੇ ਬਾਹਰ ਆ ਜਾਂਦਾ ਕਿ ਕੇਸ ਜਿੰਨਾ ਚਿਰ ਚੱਲਦਾ ਉਦੋਂ ਮੈਨੂੰ ਫੜ ਲਿਓ, ਮੈਂ ਕਿਹੜਾ ਕਿਤੇ ਚੱਲਿਆ ਆ, ਬੰਦਾ ਬਾਹਰ। ਹੁਣ ਜਿਹੜਾ ਕ੍ਰਾਈਮ ਦੇ ਸਟੈਟਿਸਟਿਕਸ ਆ ਤੇ ਨਾਲ ਅਸਲੀਅਤ ਆ, ਜਿਹੜਾ ਅਫੀਸ਼ੀਅਲ ਕ੍ਰਾਈਮ ਆ ਵੀਹ ਸੌ ਚੌਵੀ ਦੇ ਵਿੱਚ, ਉਹ ਅਮਰੀਕਾ ਦੇ ਵਿੱਚ ਥੱਲੇ ਨੂੰ ਚਲੇ ਗਿਆ। ਮਤਲਬ ਜਿਹੜਾ ਕ੍ਰਾਈਮ ਸਿਵਿਅਰਟੀ ਇੰਡੈਕਸ ਆ ਚਾਰ ਪੁਆਇੰਟ ਇੱਕ ਪਰਸੈਂਟ ਥੱਲੇ ਗਿਆ। ਪੁਲਿਸ ਲੀਡਰ ਕਹਿੰਦੇ ਆ ਕਿ ਜਿਹੜੀ, ਪਰ ਲੋਕਾਂ ਨੂੰ ਲੱਗਦਾ ਵੀ ਕ੍ਰਾਈਮ ਤਾਂ ਘਟਿਆ ਨਹੀਂ। ਹੁਣ ਇੱਕ ਹੈਗਾ ਅਸਲ ਦੇ ਵਿੱਚ ਕਿੰਨਾ ਕ੍ਰਾਈਮ ਹੁੰਦਾ, ਕਿ ਆ ਪਿੱਛੇ ਜੇ ਧਮਕੀਆਂ ਆਈਆਂ, ਮਤਲਬ ਸੌ ਬੰਦਿਆਂ ਨੂੰ ਧਮਕੀਆਂ ਆਈਆਂ, ਸੌ ਦੇ ਵਿੱਚੋਂ ਲੋਕਾਂ ਨੇ ਰਿਪੋਰਟ ਹੀ ਨਹੀਂ ਕੀਤੀ। ਜਿਹੜੀਆਂ ਫਿਰੌਤੀਆਂ ਮੰਗੀਆਂ ਗਈਆਂ, ਤੁਸੀਂ ਜਾਣਦੇ ਹੋ ਪਿਛਲੇ ਸਮੇਂ ਦੇ ਵਿੱਚ ਖਾਸ ਕਰ ਸਾਊਥ ਏਸ਼ੀਅਨ ਭਾਈਚਾਰੇ ਨੂੰ ਉਦਾਹਰਨ ਵਜੋਂ, ਜਿੰਨਿਆਂ ਨੂੰ ਉਹ ਉਹਨਾਂ ਨੇ ਕਿਹਾ ਵੀ ਤੁਹਾਨੂੰ ਆ ਇੰਨੇ ਪੈਸੇ ਦੇ ਦਿਓ ਨਹੀਂ ਤੇ ਅਸੀਂ ਤੁਹਾਨੂੰ ਮਾਰ ਦਾਂਗੇ, ਉਹ ਰਿਪੋਰਟ ਹੀ ਨਹੀਂ ਕੀਤਾ ਲੋਕਾਂ ਨੇ। ਹੁਣ ਇੱਕ ਪਾਸੇ ਸਰਕਾਰ ਦੇ ਅੰਕੜਿਆਂ ਦੇ ਵਿੱਚ ਤਾਂ ਕ੍ਰਾਈਮ ਘਟ ਗਿਆ, ਅਫੀਸ਼ੀਅਲ ਜਿਹੜਾ ਸਟੈਟ ਹੈ ਉਹ ਤਾਂ ਇਹ ਦੱਸਦਾ ਕਿ ਕ੍ਰਾਈਮ ਥੱਲੇ ਆ ਗਿਆ, ਜਿਹੜੀ ਕ੍ਰਾਈਮ ਸਿਵਿਅਰਟੀ ਇੰਡੈਕਸ ਆ ਉਹ ਚਾਰ ਪੁਆਇੰਟ ਇੱਕ ਪਰਸੈਂਟ ਥੱਲੇ ਆ ਗਿਆ, ਪਰ ਜਿਹੜੇ ਲੋਕਾਂ ਦੀ ਪਰਸੈਪਸ਼ਨ ਹੈ ਕਿ ਕ੍ਰਾਈਮ ਵਧਿਆ, ਉਹਦਾ ਫਰਕ ਇੱਥੇ ਆ। ਤੁਹਾਨੂੰ ਯਾਦ ਹੋਊਗਾ ਜਿਹੜੀਆਂ ਆਹ ਐਕਸਟੋਰਸ਼ਨ ਜਾਂ ਜਿਹੜੀਆਂ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਸੀ, ਇਹਦੇ ਲਈ ਕ੍ਰਾਈਮ ਸਟਾਪਰਸ ਵਾਲਾ ਨੰਬਰ ਜਿਹੜਾ ਅਨੋਨਿਮਸ ਖੋਲ੍ਹਣਾ ਪਿਆ ਸੀ ਸਰਕਾਰ ਨੂੰ। ਆਮ ਤੌਰ ਤੇ ਕ੍ਰਾਈਮ ਜਿਹੜਾ ਹੁੰਦਾ ਨਾ ਉਹ ਨੰਬਰ ਜਿਹਦੇ ਤੇ ਤੁਸੀਂ ਅਨੋਨਿਮਸ ਰਹਿ ਸਕਦੇ ਹੋ ਵੀ ਮੇਰਾ ਨਾਂ ਨਾ ਲਿਓ, ਮੈਂ ਤੁਹਾਨੂੰ ਦੱਸ ਦਿੰਦਾ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਉਹ ਹੁੰਦਾ ਹਿੰਟ ਦੇਣ ਦੇ ਲਈ ਜਦੋਂ ਕਿਸੇ ਨੇ ਕ੍ਰਾਈਮ ਹੋਇਆ ਹੋਵੇ। ਜਦੋਂ ਮੰਨ ਲਓ ਕਿਸੇ ਵਿਅਕਤੀ ਨਾਲ ਜਾਂ ਮੇਰੇ ਨਾਲ ਕੋਈ ਧੱਕਾ ਹੋਇਆ ਆ ਤਾਂ ਮੈਂ ਅਨੋਨਿਮਸ ਥੋੜਾ ਰਹੂੰਗਾ, ਮੈਂ ਤੇ ਰਿਪੋਰਟ ਕਰਾਉਂਗਾ ਪੁਲਿਸ ਨੂੰ ਜਾ ਕੇ। ਪਰ ਲੋਕਾਂ ਨੇ ਉਹ ਰਿਪੋਰਟ ਹੀ ਨਹੀਂ ਕਰਾਈ ਡਰਦਿਆਂ ਨੇ, ਤੇ ਪੁਲਿਸ ਨੂੰ ਇਹ ਕਹਿਣਾ ਪਿਆ ਸੀ ਕਿ ਆਹ ਇੱਕ ਨੰਬਰ ਆ ਜਿਹਦੇ ਤੇ ਤੁਸੀਂ ਕਾਲ ਕਰ ਲਓ ਤੇ ਅਸੀਂ ਤੁਹਾਡਾ ਨਾਮ ਵੀ ਨਹੀਂ ਦੱਸਾਂਗੇ, ਪਰ ਸਾਨੂੰ ਦੱਸ ਜ਼ਰੂਰ ਦਿਓ ਤੁਹਾਨੂੰ ਧਮਕੀ ਆਈ ਹੈ। ਇੱਥੇ ਤੱਕ ਡਰ ਦਾ ਮਾਹੌਲ ਬਣ ਗਿਆ ਸੀ। ਹੁਣ ਉਹ ਕਾਨੂੰਨ ਜਿਹੜੇ ਆ ਉਹ ਉਸ ਰੀਅਲ ਡਾਟਾ ਜਿਹੜਾ ਆ ਉਹ ਸਾਹਮਣੇ ਨਹੀਂ ਆਉਂਦਾ, ਤੇ ਉਹ ਪੁਲਿਸ ਨੇ ਮੰਗ ਕੀਤੀ ਹੈ ਕਿ ਇਹਨਾਂ ਕਾਨੂੰਨਾਂ ਦਾ ਕੁਛ ਨਾ ਕੁਛ ਕੀਤਾ ਜਾਵੇ। ਅਗਲੀ ਗੱਲ ਬਾਤ ਅਨਡਾਕੂਮੈਂਟਡ ਜਿਹੜੀ ਪੋਪੂਲੇਸ਼ਨ ਆ ਉਹਦੇ ਬਾਰੇ। ਕੈਨੇਡਾ ਦੇ ਵਿੱਚ ਅਰਥ ਸ਼ਾਸਤਰੀ ਇਹ ਕਹਿੰਦੇ ਆ ਕਿ ਕੈਨੇਡਾ ਦੇ ਵਿੱਚ ਇਸ ਵੇਲੇ ਲਗਭਗ ਪੰਜ ਲੱਖ ਬੰਦਾ ਜਿਹੜਾ ਬਿਨਾਂ ਵੈਲਿਡ ਇਮੀਗ੍ਰੇਸ਼ਨ ਪੇਪਰਾਂ ਤੋਂ ਰਹਿ ਰਿਹਾ, ਇਹਨਾਂ ਕੋਲੇ ਪੇਪਰ ਹੈ ਨਹੀਂ, ਤੇ ਸਰਕਾਰ ਨੂੰ ਇਹਨਾਂ ਨੂੰ ਇਮੀਗ੍ਰੇਸ਼ਨ ਜਿਹੜਾ ਉਹਦੇ ਵਿੱਚ ਆਪਣੇ ਪਲੈਨਿੰਗ ਦੇ ਵਿੱਚ ਇਨਕਲੂਡ ਕਰ ਲੈਣਾ ਚਾਹੀਦਾ। ਬਹੁਤ ਵੱਡੀ ਗੱਲ ਆ। ਜਿਹੜੇ ਅਨਡਾਕੂਮੈਂਟਡ ਆ ਨਾ, ਇਹਨਾਂ ਦੀ ਗੱਲਬਾਤ ਆਮ ਤੌਰ ਦੇ ਉੱਤੇ ਅਮਰੀਕਾ 'ਚ ਹੁੰਦੀ ਹੁੰਦੀ ਹੈ, ਕੈਨੇਡਾ 'ਚ ਨਹੀਂ ਹੁੰਦੀ, ਕਿਉਂਕਿ ਅਮਰੀਕਾ 'ਚ ਹੈ ਬਹੁਤ। ਜਿਹੜੇ ਟੋਟਲ ਅਮਰੀਕਾ ਦੇ ਵਿੱਚ ਗਿਆਰਾਂ ਮਿਲੀਅਨ ਜਿਹੜੇ ਉਹ ਹੈਗੇ ਆ ਆਪਣੇ ਜਿਹੜੇ ਅਨਡਾਕੂਮੈਂਟਡ ਆ, ਮਤਲਬ ਜਿਨ੍ਹਾਂ ਕੋਲੇ ਪੇਪਰ ਹੈ ਨਹੀਂ, ਗਿਆਰਾਂ ਮਿਲੀਅਨ, ਦਸ ਲੱਖ ਦਾ ਇੱਕ ਮਿਲੀਅਨ ਹੁੰਦਾ। ਪਰ ਜਦੋਂ ਟੋਟਲ ਪੋਪੂਲੇਸ਼ਨ ਦੇਖਦੇ ਆ ਤਾਂ ਉਹ ਸਾਰੀ ਪੋਪੂਲੇਸ਼ਨ ਦਾ ਇਹ ਤਿੰਨ ਪੁਆਇੰਟ ਤਿੰਨ ਪਰਸੈਂਟ ਬਣਦੇ ਆ। ਕੈਨੇਡਾ ਦੇ ਵਿੱਚ ਸਿਰਫ ਅੱਧਾ ਮਿਲੀਅਨ ਆ, ਪੰਜ ਲੱਖ ਆ। ਪਰ ਪੰਜ ਲੱਖ ਵੀ ਜਦੋਂ ਤੁਸੀਂ ਇਹਨੂੰ, ਕਿਉਂਕਿ ਕੈਨੇਡਾ ਦੀ ਪੋਪੂਲੇਸ਼ਨ ਹੀ ਉਨਤਾਲੀ ਮਿਲੀਅਨ ਆ, ਉਹਦੇ ਚ ਲਾ ਕੇ ਦੇਖਦੇ ਆ ਤਾਂ ਇਹ ਇੱਕ ਪੁਆਇੰਟ ਤਿੰਨ ਪਰਸੈਂਟ ਬਣਦੇ ਆ। ਪਰ ਪੰਜ ਲੱਖ ਬੰਦਾ ਫੇਰ ਵੀ ਬਹੁਤ ਆ, ਜਿਹੜਾ ਕੱਚਾ ਨਹੀਂ, ਜਿਹਦੇ ਕੋਲੇ ਵੈਲਿਡ ਪੇਪਰ ਹੈ ਨਹੀਂ ਕੈਨੇਡਾ ਦੇ ਵਿੱਚ, ਕੋਈ ਵਰਕ ਪਰਮਿਟ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ। ਇਹ ਕਿਹੜੇ ਲੋਕ ਨੇ? ਇਮੀਗ੍ਰੇਸ਼ਨ ਮਿਨਿਸਟਰ ਜਿਹੜੇ ਅਲੇਨਾ ਡਿਆਬ ਆ, ਉਹ ਟਾਰਗੇਟ ਉਹਨਾਂ ਨੇ ਹੁਣ ਸੈੱਟ ਕਰਨੇ ਆ ਪਰਮਾਨੈਂਟ ਤੇ ਟੈਂਪਰੇਰੀ ਰੈਜ਼ੀਡੈਂਟਸ ਦੇ ਲਈ ਅਗਲੇ ਤਿੰਨ ਸਾਲਾਂ ਦੇ ਲਈ, ਜਿਹੜੇ ਕਿ ਮਤਲਬ ਇਹਨੂੰ ਮਤਲਬ ਕਿੱਦਾਂ ਫਿਰ ਸਕੂਲ ਹੋਣੇ ਆ, ਕਿੱਦਾਂ ਹਾਊਸਿੰਗ ਹੋਣੀ ਆ, ਕਿੱਦਾਂ ਹੈਲਥ ਪਲੈਨਿੰਗ ਹੁੰਦੀ, ਸਾਰੀ ਇਸ ਅੰਕੜਿਆਂ ਦੇ ਉੱਤੇ ਹੁੰਦੀ ਆ ਵੀ ਅਗਲੇ ਸਾਲਾਂ 'ਚ ਭਾਈ ਤੁਸੀਂ ਬੰਦੇ ਪੱਕੇ ਕਿੰਨੇ ਕਰਨੇ ਜਾਂ ਇੱਥੇ ਸੱਦਣੇ ਕਿੰਨੇ ਆ ਬਾਹਰੋਂ। ਜਿਹੜੇ ਪਹਿਲਾਂ ਪ੍ਰਾਈਮ ਮਿਨਿਸਟਰ ਸੀਗੇ ਜਸਟਿਨ ਟਰੂਡੋ, ਉਸ ਵੇਲੇ ਟਾਰਗੇਟ ਪਲਾਨ ਕੀਤੇ ਗਏ ਸੀ ਔਰ ਪਹਿਲਾਂ ਪਲਾਨ ਜ਼ਿਆਦਾ ਸੀਗੀ, ਫਿਰ ਘਟਾ ਦਿੱਤੇ ਸੀ ਇਹਨਾਂ ਨੇ। ਇਹਨਾਂ ਨੇ ਘਟਾ ਕੇ ਕਰ ਦਿੱਤੇ ਸੀ ਕਿ ਪੰਜ ਲੱਖ ਪਹਿਲਾਂ ਇਹ ਕਹਿੰਦੇ ਸੀ ਬੰਦਾ ਪੱਕਾ ਕਰਾਂਗੇ ਐਤਕੀ ਪੱਚੀ ਦੇ ਵਿੱਚ, ਮੁੜ ਕੇ ਕਹਿੰਦੇ ਵੀ ਬੰਦੇ ਘੱਟ ਕਰਨੇ, ਪਹਿਲਾਂ ਜ਼ਿਆਦਾ ਆ ਗਏ, ਤਿੰਨ ਲੱਖ ਪਚਾਨਵੇਂ ਹਜ਼ਾਰ ਇਹਨਾਂ ਨੇ ਕਿਹਾ ਸੀ ਕਰਾਂਗੇ। ਤਿੰਨ ਲੱਖ ਪਚਾਨਵੇਂ ਹਜ਼ਾਰ ਪੱਚੀ ਚ, ਤਿੰਨ ਲੱਖ ਅੱਸੀ ਹਜ਼ਾਰ ਛੱਬੀ ਚ ਤੇ ਤਿੰਨ ਲੱਖ ਪੈਂਹਠ ਹਜ਼ਾਰ ਸਤਾਈ ਚ। ਹੁਣ ਜਿਹੜੇ ਐਕਸਪਰਟ ਇਹ ਕਹਿ ਰਹੇ ਆ ਕਿ ਜਿਹੜਾ ਐਕੂਰੇਟ ਪਾਪੂਲੇਸ਼ਨ ਕਾਊਂਟ ਆ, ਉਹ ਇਕਨੋਮਿਕ, ਹਾਊਸਿੰਗ ਤੇ ਇਮੀਗ੍ਰੇਸ਼ਨ ਪਾਲਿਸੀ ਦੇ ਲਈ ਬਹੁਤ ਜ਼ਰੂਰੀ ਆ। ਬਹੁਤ ਜਿਹੜੇ ਅਨਡਾਕੂਮੈਂਟਡ ਨੇ ਇਹ, ਜਿਨ੍ਹਾਂ ਕੋਲੇ ਪੇਪਰ ਹੈ ਨਹੀਂ, ਉਹ ਆ ਜਿਹੜੇ ਇੱਥੇ ਰਹਿੰਦੇ ਸੀ, ਵੀਜ਼ਾ ਐਕਸਪਾਇਰ ਹੋ ਗਿਆ, ਉਹ ਮਤਲਬ ਓਵਰਸਟੇ ਹੋ ਗਈ, ਜਾਂ ਇਹ ਹੋਗਾ ਕਿ ਉਹਨਾਂ ਇਹ ਜਿਹੜੇ ਹੁਣ ਜਿਹੜੇ ਅਸਾਈਲਮ ਅਸਾਈਲਮ ਦੇ ਉੱਤੇ ਰਿਫਿਊਜੀ ਕੇਸ ਲੱਗੇ, ਉਹ ਨਹੀਂ ਇਹਦੇ ਚ ਗਿਣੇ ਜਾਂਦੇ, ਉਹਨਾਂ ਕੋਲ ਪੇਪਰ ਹੈਗੇ ਆ। ਜਿਸ ਬੰਦੇ ਨੇ ਰਿਫਿਊਜੀ ਲਈ ਅਪਲਾਈ ਕੀਤਾ ਸੀ ਪਰ ਉਹਦਾ ਕੇਸ ਰਿਜੈਕਟ ਹੋ ਗਿਆ, ਉਹਨੂੰ ਅਨਡਾਕੂਮੈਂਟਡ ਦੇ ਵਿੱਚ ਗਿਣਿਆ ਜਾ ਰਿਹਾ। ਜਾਂ ਜਿਹੜੇ ਮਾਈਗ੍ਰੈਂਟਸ ਹੈਗੇ ਆ, ਜਿਨ੍ਹਾਂ ਦਾ ਵਰਕ ਪਰਮਿਟ ਦੇ ਉੱਤੇ ਆਏ ਸੀ, ਪੱਕੇ ਹੋਣਾ ਸੀ, ਵਰਕ ਪਰਮਿਟ ਐਕਸਪਾਇਰ ਹੋ ਗਿਆ, ਪੱਕੇ ਹੋਏ ਨਹੀਂ ਤੇ ਮੁੜ ਕੇ ਵੀ ਨਹੀਂ ਗਏ, ਉਹ ਸਾਰੇ ਆ। ਕੁਝ ਜਿਹੜੇ ਆ ਉਹ ਉਹਨਾਂ ਦਾ ਲੀਗਲ ਸਟੇਟਸ ਗੁਆਚਣ ਦੇ ਬਾਵਜੂਦ ਵੀ ਕੰਮ ਕਰੀ ਜਾਂਦੇ ਆ। ਜਿਹੜਾ ਸਾਬਕਾ ਮਿਨਿਸਟਰ ਸੀਗੇ ਆਪਣੇ ਮਾਰਕ ਮਿਲਰ, ਉਹਨਾਂ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਛੇ ਹਜ਼ਾਰ ਜਿਹੜੇ ਅਨਡਾਕੂਮੈਂਟਡ ਕੰਸਟਰਕਸ਼ਨ ਵਰਕਰ ਆ, ਉਹ ਅਪਲਾਈ ਕਰਨਗੇ ਪਰਮਾਨੈਂਟ ਰੈਜ਼ੀਡੈਂਸ ਦੇ ਲਈ, ਪਰ ਪ੍ਰੋਗਰਾਮ ਹਜੇ ਤੱਕ ਉਹ ਵੀ ਸ਼ੁਰੂ ਨਹੀਂ ਹੋਇਆ। ਇੱਕੀ ਦੇ ਵਿੱਚ ਜਿਹੜੀ ਲਿਬਰਲ ਸਰਕਾਰ ਆ, ਇਹਨੇ ਵਾਅਦਾ ਕੀਤਾ ਸੀ ਕਿ ਰੈਗੂਲਾਈਜੇਸ਼ਨ ਜਿਹੜੀ ਅਨਡਾਕੂਮੈਂਟਡ ਲੋਕ ਆ ਉਹਨਾਂ ਦੇ ਲਈ ਕੀਤੀਆਂ ਜਾਣਗੀਆਂ, ਪਰ ਅਜੇ ਵੀ ਉਹਨਾਂ ਨੇ ਜਿਹੜੀ ਇਹਦੇ ਬਾਰੇ ਵੀ ਕੁਝ ਨਹੀਂ ਕੀਤਾ। ਜਿਹੜੇ ਲਾਸਟ ਈਅਰ ਦਾ ਪਲਾਨ ਸੀਗਾ, ਉਹਦੇ ਵਿੱਚ ਸਿਰਫ ਪਰਮਾਨੈਂਟ ਰੈਜ਼ੀਡੈਂਸ ਇਹਨਾਂ ਨੇ ਪੱਚੀ ਸੌ ਅਨਡਾਕੂਮੈਂਟਡ ਨੂੰ ਦੇਣੀ ਸੀਗੀ ਪੱਚੀ ਦੇ ਵਿੱਚ ਤੇ ਪੰਜ ਸੌ ਨੂੰ ਛੱਬੀ ਦੇ ਵਿੱਚ ਤੇ ਇੱਕ ਹਜ਼ਾਰ ਨੂੰ ਸਤਾਈ ਦੇ ਵਿੱਚ। ਹੁਣ ਪੰਜ ਲੱਖ ਦੇ ਵਿੱਚੋਂ ਜੇ ਪੰਜ ਸੌ ਬੰਦੇ ਨੂੰ ਦੇ ਵੀ ਦਿੱਤੀ ਤਾਂ ਉਹਦੇ ਨਾਲ ਫਰਕ ਕੁਝ ਨਹੀਂ ਪੈਣਾ। ਜਿਹੜੇ ਐਡਵੋਕੇਸੀ ਗਰੁੱਪ ਆ, ਹੁਣ ਉਹ ਇਹਦੀ ਆਲੋਚਨਾ ਕਰ ਰਹੇ ਆ। ਗਰੁੱਪ ਜਿਹੜੇ ਮਾਈਗ੍ਰੈਂਟਸ ਰਾਈਟ ਨੈਟਵਰਕ ਆ ਇੱਕ, ਉਹ ਕਹਿੰਦੇ ਸਰਕਾਰ ਜਾਣਬੁੱਝ ਕੇ ਵਾਅਦੇ ਤੋੜ ਰਹੀ ਆ, ਡਿਲੇ ਕਰ ਰਹੀ ਆ।
ਤੇ ਇਹਦੀ ਫੁੱਲ ਰੈਗੂਲਾਈਜੇਸ਼ਨ ਹੋਣੀ ਚਾਹੀਦੀ ਹੈ ਅਨਡਾਕੂਮੈਂਟਡ ਲੋਕਾਂ ਦੀ ਤੇ ਜਿਹੜੇ ਮਾਈਗ੍ਰੇਸ਼ਨ, ਜਿਹੜੇ ਆਪਣੇ ਮਾਈਗ੍ਰੈਂਟ ਵਰਕਰਸ ਨੇ ਉਹਨਾਂ ਦੀ। ਹੁਣ ਜਦੋਂ ਕੈਨੇਡਾ ਦਾ ਡਾਟਾ ਜਿਹੜਾ ਹੈਗਾ ਉਹ ਦੂਜੇ ਜਿੱਦਾਂ ਆਇਰਲੈਂਡ ਦੇ ਨਾਲ ਜਾਂ ਦੂਜਿਆਂ ਦੇ ਨਾਲ ਕੀਤਾ ਜਾਂਦਾ, ਉਹ ਜਿਹੜੇ ਉੱਥੇ ਕੀ ਹੁੰਦਾ ਆਇਰਲੈਂਡ ਦੇ ਵਿੱਚ ਜਿੱਦਾਂ ਕਿ ਜਿਹੜੇ ਅਨਡਾਕੂਮੈਂਟਡ ਇਮੀ ਰੈਜ਼ੀਡੈਂਟ ਹੈਗੇ ਆ, ਉਹਨਾਂ ਨੂੰ ਲੀਗਲੀ ਰਹਿਣ ਦੇ ਲਈ ਕਹਿ ਦਿੱਤਾ ਜਾਂਦਾ। ਸੋ ਕਿਉਂਕਿ ਪੰਜ ਲੱਖ ਇਹ ਹੈਗੇ ਆ, ਪੰਜ ਲੱਖ ਤੋਂ ਛੇ ਲੱਖ ਦੱਸਦੇ ਆ ਅਫੀਸ਼ੀਅਲ ਕਹਿੰਦੇ ਆ ਕਿ ਮਤਲਬ ਸਰਕਾਰੀ ਅਧਿਕਾਰੀ ਇਹ ਵੀ ਕਹਿੰਦੇ ਆ ਕਿ ਅਸਲ 'ਚ ਨੰਬਰ ਕਿੰਨਾ ਆ ਸਾਨੂੰ ਪਤਾ ਹੀ ਨਹੀਂ ਹੈ। ਬਹੁਤ ਸਾਰੇ ਅਨਡਾਕੂਮੈਂਟਡ ਰੋਲ ਜਿਹੜੇ ਹੈਗੇ ਨੇ ਇਹ ਲੋਕ ਹੈਗੇ ਆ, ਕੰਸਟਰਕਸ਼ਨ 'ਚ ਕੰਮ ਕਰਦੇ ਆ, ਜਿਹੜਾ ਮਤਲਬ ਲੇਬਰ ਸਪਲਾਈ ਦੇ ਉੱਤੇ ਤੇ ਜਿਹੜੀ ਇੱਕ ਅੰਡਰਗਰਾਉਂਡ ਇਕਨੋਮੀ ਚੱਲ ਰਹੀ ਹੈ, ਮਤਲਬ ਜੇ ਜਿਹੜਾ ਕੱਚਾ ਬੰਦਾ ਕੰਮ ਕਰ ਰਿਹਾ ਉਹਨੂੰ ਮਿਲ ਤੇ ਕੈਸ਼ ਹੀ ਰਿਹਾ ਨਾ, ਉਹ ਕਿਹੜਾ ਟੈਕਸ ਦੇ ਰਿਹਾ, ਤੇ ਉਹ ਇੱਕ ਪੈਰਲਲ ਇਕਨੋਮੀ ਚੱਲ ਪਈ ਇਹਦੇ ਨਾਲ। ਪੱਚੀ ਸਤਾਈ ਦੇ ਇਮੀਗ੍ਰੇਸ਼ਨ ਲੈਵਲ ਪਲਾਨ ਜਿਹੜਾ ਆ ਉਹਨੂੰ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦਾ ਟੈਸਟ ਦੇਖਿਆ ਜਾ ਰਿਹਾ ਇਮੀਗ੍ਰੇਸ਼ਨ ਦੇ ਉੱਤੇ ਕਿ ਇਹ ਰੈਗੂਲਾਈਜੇਸ਼ਨ ਕਰਦੇ ਆ ਜਾਂ ਕੀ ਕਰਦੇ ਆ। ਜਿਹੜੀ ਪੋਲੀਟੀਕਲ ਹੈਜ਼ੀਟੈਂਸੀ ਆ ਇਹ ਸਾਰੇ ਕੁਛ ਦੇ ਵਿੱਚ, ਉਹ ਜਿਹੜੀ ਇੱਕ ਸਮੱਸਿਆ ਇਹ ਸਾਰੇ ਕੁਛ ਦੀ ਬਣੀ ਹੋਈ ਹੈ, ਜਿਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਇਹਨਾਂ ਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਹੱਲ ਜਿਹੜਾ ਉਹਦਾ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਇਹਦੇ ਉੱਤੇ ਕੋਈ ਕਾਰਵਾਈ ਹੋ ਸਕੇ। ਅਗਲੀ ਗੱਲਬਾਤ ਕੈਨੇਬਸ ਲੇਬਲ ਕੰਸਰਨ ਬਾਰੇ ਆ। ਜਿਹੜੀ ਕੈਨੇਬਸ ਆ, ਭੰਗ ਆ ਜਿਹੜੀ ਬੀਸੀ ਦੇ ਵਿੱਚ, ਇਹ ਇੰਡਸਟਰੀ ਦੇ ਜਿਹੜੇ ਪ੍ਰੋਡਕਟ ਹੁੰਦੇ ਉਹਨਾਂ ਦੇ ਉੱਤੇ ਲੇਬਲ ਜਿਹੜਾ ਕੀਤਾ ਜਾਂਦਾ, ਉਹ ਕਹਿੰਦੇ ਲੇਬਲ ਜਿਹੜੇ ਜ਼ਿਆਦਾ ਟੀ ਐਚ ਸੀ ਤੇ ਫੋਕਸ ਕਰਦੇ ਆ। ਟੀ ਐਚ ਸੀ ਮੇਨ ਇਨਗਰੀਡੀਐਂਟ ਹੁੰਦਾ ਇਹਦੇ ਵਿੱਚ ਜਿਹਦੇ ਨਾਲ ਬੰਦੇ ਨੂੰ ਨਸ਼ਾ ਹੁੰਦਾ ਜਾਂ ਕਹਿ ਲਓ ਹਾਈ ਹੁੰਦਾ। ਪਰ ਜਿਹੜੀਆਂ ਇਹਦੀਆਂ ਉਹ ਕਹਿੰਦੇ ਕੈਨੇਬਸ ਇੰਡਸਟਰੀ ਜਿਹੜੇ ਭੰਗ ਵੇਚਣ ਵਾਲੇ, ਉਹ ਕਹਿੰਦੇ ਕਿ ਇਹਦੀਆਂ ਜਿਹੜੀਆਂ ਦੂਜੀਆਂ ਦੂਜੇ ਜਿਹੜੇ ਇਹਦੇ ਗੁਣ ਆ ਉਹਨਾਂ ਨੂੰ ਉਹ ਲੇਬਲ ਦੇ ਉੱਤੇ ਉਭਾਰਿਆ ਨਹੀਂ ਜਾ ਰਿਹਾ। ਵੀ ਜਿਹੜਾ ਪ੍ਰੋਡਿਊਸਰ ਹੈਗੇ ਆ, ਵਿਲੇਜ ਫਾਰਮ ਆ ਜਾਂ ਪਿਓਰ ਸਨ ਫਾਰਮ ਹੈਗੇ ਆ, ਉਹ ਕਹਿੰਦੇ ਜਿਹੜਾ ਟੀ ਐਚ ਸੀ ਨੰਬਰਸ ਆ ਉਹ ਜਿਹੜੇ ਲੇਬਲ ਕੀਤੇ ਜਾਂਦੇ ਆਮ ਤੌਰ ਦੇ ਉੱਤੇ ਐਕਚੁਅਲੀ ਜਿਹੜੀ ਪੈਕੇਜ ਦੇ ਵਿੱਚ ਹੁੰਦੀ ਉਹਦੇ ਨਾਲ ਮੈਚ ਨਹੀਂ ਕਰਦੇ। ਉਹ ਕਹਿ ਰਿਹਾ ਕਿ ਇਹਦੇ ਵਿੱਚ ਤਬਦੀਲੀ ਕੀਤੀ ਜਾਵੇ। ਉਹ ਚਾਹੁੰਦੇ ਆ ਕਿ ਟੀ ਐਚ ਸੀ ਜਿਹੜੀ ਇੱਕ ਰੇਂਜ ਆ ਪੱਚੀ ਤੋਂ ਤੀਹ ਪਰਸੈਂਟ ਦੱਸੀ ਜਾ ਰਹੀ ਆ, ਮਤਲਬ ਸਿੰਗਲ ਨੰਬਰ ਦੇਣ ਦੀ ਬਜਾਏ ਜਿਹੜੀ ਹੈਗੀ ਆ ਟੀ ਐਚ ਸੀ ਦਾ ਲੈਵਲ ਦੱਸਣਾ ਚਾਹੀਦਾ ਕਿ ਨੈਚੁਰਲੀ ਕਿੰਨਾ ਵੇਰੀ ਕਰਦਾ ਉਹਦੇ ਵਿੱਚ। ਦੂਜਾ ਇੰਡਸਟਰੀ ਲੀਡਰ ਇਹ ਵੀ ਕਹਿ ਰਹੇ ਆ ਕਿ ਅਲਕੋਹਲ ਲੋਕ ਸ਼ਰਾਬ ਜਿਹੜਾ ਬੰਦਾ ਉਹ ਤੇ ਇਹ ਥੋੜ੍ਹਾ ਲਿਖਿਆ ਹੁੰਦਾ ਵੀ ਇਹਦੇ ਵਿੱਚ ਇੰਨੀ ਅਲਕੋਹਲ ਦੀ ਪਰਸੈਂਟੇਜ, ਉਹ ਕੁਆਲਿਟੀ ਦੇਖਦੇ, ਉਹਦਾ ਫਲੇਵਰ ਦੇਖਦੇ, ਕਿਹੜੀ ਸ਼ਰਾਬ ਆ, ਕੋਈ ਗ੍ਰੇਪਸ ਦੀ ਆ ਜਾਂ ਕਿਹੜੇ ਰੀਜਨ ਤੋਂ ਆਈ ਆ। ਉਹ ਕਹਿੰਦੇ ਸਾਡੀ ਭੰਗ ਨੂੰ ਵੀ ਇਦਾਂ ਹੀ ਦੇਖਿਆ ਜਾਵੇ, ਭੰਗ ਦੇ ਉੱਤੇ ਲਿਖ ਦਿੰਦੇ ਆ ਵੀ ਇਹਦੇ ਵਿੱਚ ਜਿਹੜਾ ਟੀ ਐਚ ਸੀ ਲੈਵਲ ਆ ਉਹ ਇੰਨਾ ਹੈ। ਲਿਖਿਆ ਤਾਂ ਹੁੰਦਾ ਸ਼ਰਾਬ ਦੀ ਬੋਤਲ ਦੇ ਉੱਤੇ ਵੀ ਸ਼ਾਇਦ ਕਿਤੇ ਲਿਖਿਆ ਹੋਵੇ ਕਿ ਇੰਨੇ ਪਰਸੈਂਟ ਇਹਦੇ ਵਿੱਚ ਦਸ ਪਰਸੈਂਟ ਜਾਂ ਇੰਨੇ ਪਰਸੈਂਟ ਅਲਕੋਹਲ ਹੁੰਦੀ ਆ, ਪਰ ਉਹ ਉਹ ਜਿਹੜਾ ਲੈਣ ਵਾਲਾ ਗਾਹਕ ਆ ਉਹਦਾ ਟਾਰਗੇਟ ਇਹ ਨਹੀਂ ਵੀ ਉਹ ਪਰਸੈਂਟੇਜ ਆਫ ਅਲਕੋਹਲ ਦੇਖੇ ਵੀ ਇੰਨੇ ਫੀਸਦੀ ਅਲਕੋਹਲ ਆ ਇਹਦੇ ਚ ਤੇਜ਼ ਆ ਜਾਂ ਘੱਟ ਆ। ਉਹ ਭੰਗ ਵਾਲੇ ਕਹਿ ਰਹੇ ਕਿ ਸਾਡੇ ਨਾਲ ਕਿਉਂ ਇਹ ਧੱਕਾ ਕੀਤਾ ਜਾ ਰਿਹਾ, ਸਾਡੇ ਵੀ ਤੁਸੀਂ ਇਹ ਲਿਖੋ ਇਹਦਾ ਫਲੇਵਰ ਕੀ ਹੈ, ਕਿਹੜੀ ਕੁਆਲਿਟੀ ਹੈ ਜਾਂ ਕੀ ਹੈ, ਉਹ ਜ਼ਿਆਦਾ ਹਾਈਲਾਈਟ ਕਰੋ, ਇਸ ਚੀਜ਼ ਨੂੰ ਜ਼ਿਆਦਾ ਨਾ ਕਰੋ।
ਉਹ ਕਹਿੰਦੇ ਜਿਹੜੀ ਕਲੀਅਰ ਰੇਂਜ ਜਿਹੜੀ ਆ, ਉਹਦੇ ਨਾਲ ਕੰਜ਼ਿਊਮਰ ਜਿਹੜਾ ਉਹ ਆਪਣਾ ਬੈਟਰ ਮੈਨੇਜ ਕਰ ਸਕਦਾ ਹੈ ਕਿ ਉਹਦੀ ਲਿਮਟ ਕਿੰਨੀ ਆ। ਉਹ ਜਿਹੜਾ ਕਰਾਫਟ ਪ੍ਰੋਡਿਊਸਰ ਹੈਗੇ, ਜਿਵੇਂ ਰਾਇਲ ਹਾਰਵੈਸਟ ਹੈਗੇ ਆ, ਉਹ ਕਹਿੰਦੇ ਲੇਬਲ ਨੂੰ ਦੂਜੇ ਫੀਚਰ ਜਿਹੜੇ ਟਰਪੀਨਸ ਆ, ਉਹਦਾ ਫਲੇਵਰ, ਉਹਦਾ ਐਰੋਮਾ ਕੀ ਆ, ਉਹਦਾ ਜਿਹੜਾ ਉਹਦੇ ਵਿੱਚੋਂ ਮਹਿਕ ਕਿੱਦਾਂ ਦੀ ਆਉਂਦੀ ਹੈ, ਟੋਟਲ ਜਿਹੜੀ ਹੈਗੀ ਆ ਉਹਨੂੰ ਐਕਟਿਵ ਕੈਨਾਬਿਸੋਇਡ ਆ ਜਿਹੜੀ T H C ਹੈਗੀ ਆ, ਉਹਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ। ਪ੍ਰੋਡਿਊਸਰ ਇਹ ਵੀ ਚਾਹੁੰਦੇ ਆ ਕਿ ਉਹਨਾਂ ਨੂੰ ਜਿਹੜੇ ਪੈਕੇਟ ਆ, ਉਹਨਾਂ ਨੂੰ ਜ਼ਿਆਦਾ ਕ੍ਰੀਏਟਿਵ ਤਰੀਕੇ ਨਾਲ ਡਿਜ਼ਾਈਨ ਕਰਨ ਦੀ ਵੀ ਖੁੱਲ੍ਹ ਹੋਣੀ ਚਾਹੀਦੀ ਆ। ਉਹ ਕਹਿੰਦੇ ਹੈਲਥ ਕੈਨੇਡਾ ਦੇ ਰੂਲ ਬਹੁਤ ਸਖਤ ਆ ਇਸ ਵੇਲੇ। ਮਾਰਚ ਵੀਹ ਸੌ ਪੱਚੀ ਦੇ ਵਿੱਚ ਰੈਗੂਲੇਸ਼ਨ ਚੇਂਜ ਹੋਈਆਂ ਸੀ, ਹੈਲਥ ਕੈਨੇਡਾ ਨੇ ਅਪਡੇਟ ਕੀਤੇ ਸੀ ਰੂਲ ਲੇਬਲ, ਪਰ ਇਹਨਾਂ ਦੇ ਉੱਤੇ ਹੁਣ ਜਿਹੜੀ ਇੰਡਸਟਰੀ ਆ ਉਹ ਹੋਰ ਮੰਗ ਕਰ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।